ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਅੱਜ ਆਪਾਂ ਚੱਲੇ ਸੀ ਕੁਝ ਕ੍ਰੇਨ ਦੇ ਫਿਲਟਰ ਆਏ ਸਮਾਨ ਲੈਣ ਪਨਵੇਲ ਤੋਂ, ਪਨਵੇਲ ਤੇ ਪਹਾੜੀ ਪਹਾੜੀ ਏਰੀਏ 'ਚ ਜਾਂਦੇ ਆ ਪੱਥਰ ਹੈਂ।
ਹੂੰ, ਪਨਵੇਲ ਨਹੀਂ।
ਨਾਲ ਆਪਣੇ ਹੈਗਾ ਮਾਮਾ ਸ਼ਮੀ ਬੋਲਰ
ਅਰੇ ਯਾਰ, ਮਾਮਾ ਸ਼ਮੀ ਨਹੀਂ ਹੈ ਮਾਰੀ।
ਹਾਂ, ਮਾਝੇ ਵਾਲਾ
ਮਾਮਾ ਨਹੀਂ, ਮਾਝਾ ਵੀ ਜੰਮੂ ਵਾਲਾ।
ਜੰਮੂ ਵਾਲਾ।
ਹਾਂ,
ਤੇਰੇ ਪਹਾੜ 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 ਕੱਟ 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 ਕੇ ਕੀ ਸਾਰੇ ਰਾਹ ਰਾਹ ਬਣਾਈ ਜਾਂਦੇ।
ਪਹਾੜੀ ਕੱਟ ਕੇ ਤੇ ਆਈ ਦੀ ਲਾ। ਮੁੜ ਕੇ ਗਰਮੀ ਹੋਣੀ ਇੱਥੇ, ਹੋਰ ਕੀ ਹੋਣਾ।
ਹੂੰ, ਪੱਥਰ ਏਰੀਆ ਸਭ।
ਆਹੀ ਮੁੰਬਈ ਬੰਦੇ ਬੈਕਵਰਡ ਏਰੀਆ ਥੋੜਾ ਜਿਹਾ।
ਹੂੰ, ਤੇ ਮਿਲਦੇ ਹਾਂ ਆਪਾਂ ਤੁਹਾਨੂੰ ਅੱਗੇ ਜਾ ਕੇ, ਜੁੜੇ ਰਹੋ ਆਪਣੇ ਨਾਲ। ਅੱਜ ਕੀ ਕਰਦੇ ਆਪਾਂ ਸਾਰਾ
ਜਿੱਦਾਂ ਕੋਰੀਅਰ ਲੈ ਕੇ ਇਦਾਂ ਇਦਾਂ ਦੇ ਕਮਰੇ ਕਹਿਣ ਡਿਆ ਮੈਂ।
ਦਿਨ। ਜਿਹੜਾ ਇਹ ਬੰਦਾ ਇਹ ਮੈਨੂੰ ਧੁੱਪੇ ਮਾਰਨ ਦਿਆ, ਉਤਰਨਾ ਗਾੜੀ ਸੀ ਇੱਥੇ ਤੇ ਉੱਤਰ ਪਿਛਲੇ ਚੌਂਕ ਚ ਗਿਆ।
ਉਹ ਭਰਾਵਾ, ਇਹੀ ਤੇ ਫੰਡਾ ਵਾ ਇਹ।
ਲਾਂਤੀ ਤੇਰੇ,
ਜਵਾਨੀ ਵਿੱਚ ਨਹੀਂ ਤੁਰਿਆ ਜਾਂਦਾ ਤੇ ਬੁਢਾਪੇ ਕੀ ਤੁਰ ਲੈਣਾ।
ਉਹ ਲਾਂਤੀ ਤੇਰੇ ਏਡੇ ਤੇਰੇ ਹੋਡੇ ਹੋਏ ਤੇ, ਲਾਂਤੀ ਤੇਰੇ ਏਡੇ ਹੋਏ ਤੇ।
ਪਤਾ ਚਲੇ ਇਹਨੂੰ ਥੋੜਾ ਜਿਹਾ। ਸਾਲੇ ਆਟੋ ਵਾਲਾ।
ਲੈ ਵਾਜਾ ਵਾਜਾ ਆਟੋ ਚ ਵੱਜਣ ਲੱਗਾ ਇਹ ਨਾ।
ਓਏ, ਉਹ ਧੁੱਪ ਯਾਰ, ਬਸ ਇਹ ਆ ਗਿਆ ਚੌਂਕ।
ਹੈਂ, ਚੱਲ ਟਾਂਕਾ ਰੋਡ, ਟਾਂਕਾ ਰੋਡ ਜਾਣਾ ਸਾਨੂੰ। ਟਾਂਕਾ ਰੋਡ ਨਹੀਂ ਲੱਭਣ ਦਿਆ,
ਆਟੋ ਨਹੀਂ ਕੋਈ ਨਾ, ਬਸ ਇੱਥੇ ਹੀ ਲੱਗੇ ਬੰਨੇ।
ਟਾਂਕਾ ਰੋਡ ਨਹੀਂ ਲੱਭਣ ਦਿਆ ਸਾਨੂੰ। ਲੱਭ ਟਾਂਕਾ ਰੋਡ, ਪੁੱਛ ਲਾ ਭਰਾਵਾ ਕਿਸੇ ਨੂੰ, ਉਹਨਾਂ ਹੋਰ ਕਿਸੇ ਬੰਨੇ ਚੱਲ ਜੀ।
ਹਾਂ ਦੀ ਫੁੱਦੀ ਭੈਣ।
ਓਏ ਗਾਲ ਨਹੀਂ ਕੱਢਣੀ।
ਪਰ ਰੋਕਦੀ ਨਹੀਂ ਹੈਗੀ।
ਬਹੁਤ ਗਰਮੀ ਹੈ ਤੇ ਟ੍ਰੈਫਿਕ ਵੀ, ਟ੍ਰੈਫਿਕ ਵੀ ਬਹੁਤ ਹੈ, ਟ੍ਰੈਫਿਕ। ਟਾਂਕਾ ਰੋਡ ਕਿੱਧਰ ਹੈ ਭਾਈ? ਆਹ ਤਾਂ ਪੁੱਛਦੇ ਆ, ਜਾ ਆ ਜਾ ਓਏ।
ਹੋਈ ਨਾ।
ਲੈ ਵੀ ਮਿੱਤਰੋ, ਆਹ ਨਿੱਕੇ ਜਿਹੇ ਪਾਰਸਲ ਨੇ ਸਾਨੂੰ ਭਜਾਇਆ ਸਵੇਰ ਦੇ, ਇੱਕ ਫਿਲਟਰ ਆਇਆ ਤੇ ਹੁਣ ਚੱਲੇ ਆਪਾਂ ਰੂਮ, ਆਟੋ ਨਹੀਂ ਮਿਲਦੇ।
ਗਵਾਨ ਫਾਟਾ, ਗਵਾਨ ਫਾਟਾ।
ਗਵਾਨ ਫਾਟਾ ਆਟੋ ਵਾਲੇ, ਗਵਾਨ ਫਾਟਾ ਹੈਂ
बहुत बड़े इधर है। आगे आगे मिलेगा, आगे से मिलेगा।
ਆ ਗਏ।
ਠੀਕ, thank you.
Thank you. ਦੇਖਿਆ ਇਹ ਬੰਦੇ ਦੇ ਸਾਰੇ ਕਾਰਨਾਮੇ, ਜੋ ਵੀ ਕੀਤਾ ਨਾ ਇਹਨੇ ਕੀਤਾ ਅੱਗੇ ਹੋ ਕੇ। ਇਹ ਅੱਗੇ ਹੋ ਕੇ ਨੱਚਦਾ, ਨੱਚ ਕੇ ਦਿਖਾ। ਤੇ ਹੁਣ ਜਾਣਾ ਆਪਾਂ ਇੱਥੋਂ ਆਟੋ ਲੈ ਕੇ ਕਰੇਨਾ ਤੇ, ਫਿਰ ਅੱਗੇ ਦਾ ਮਾਹੌਲ ਦਿਖਾਉਣੇ ਆ। ਇਹ ਇਹ ਬਹੁਤ ਕੰਮ ਖਰਾਬ ਹੋਇਆ। ਓਏ ਮਿੱਤਰੋ, ਇਹਨਾਂ ਨੇ ਕੁੱਤੇ ਫੜੇ ਦੋ, ਪਤਾ ਨਹੀਂ ਫੜੇ ਕਿਸ ਕੰਮ ਦੇ ਆ।
ਇਹ ਦੋ ਬੜੇ ਲਾਉਂਦੇ ਨਾ ਇਹਨੂੰ।
ਟੀਕੇ ਲਾਉਂਦੇ,
हाँ, पैसे पकड़े हैं।
ਟੀਕਾ ਲਗਾਤੇ ਇਸੇ।
काटने वाले हैं क्या ये? काटते हैं।
ਚੱਲ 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 ਚੱਲ।
ਵਾਹ ਵਾਹ, ਟੀਕੇ ਲਾਉਂਦਾ ਇਹਨਾਂ ਨੂੰ।
ਅੱਛਾ।
ਚੱਲ ਆਵਾਜ਼ ਦੇ। ਉਹ ਚੱਲ ਗਿਆ ਕੱਲਾ, ਉਹਦੇ ਨਾਲ ਕਦੋਂ ਹੈਗਾ ਸੁੱਖ ਰਤੀਆ ਕਿੰਨਾ ਸੁੱਖ, ਉਹ ਕੱਲਾ ਹੀ ਹੈ।
ਕੱਲਾ ਹੀ ਉਹ ਅੱਗੇ ਪਿੱਛੋਂ ਨਾ ਫੋਨ ਕਰਨ ਡਿਆ ਸੀ।
ਸੁੱਖ ਰਤੀਆ ਮਤਲਬ ਇਹਦੇ ਨਾਲ ਜਾਂਦਾ ਉਹ ਗੱਡੀ। ਹੂੰ ਆਵਾਜ਼ ਦੇ ਗਵਣ ਫੱਟਾ, ਗਵਣ ਫੱਟਾ ਆਵਾ, ਗਵਣ ਫੱਟਾ ਚੱਲ ਦੇ ਆਵਾਜ਼।
ਆਜੋ ਗਵਾਨ ਬਟਾ, ਗਵਾਨ ਬਟਾ, ਨਹੀਂ ਆਂਦਾ ਕੋਈ ਵੀ। ਕਨੈਕਟਰ ਬਣ ਗਈ ਏ, ਉਹ ਚੱਲ ਗਿਆ ਲਿਆਉਣ ਉਹਨੂੰ।
ਇਹਦਾ
ਉਹਦੇ ਗੱਡੀ ਆਂਦੀ ਉਹਦੀ, ਉਹਦੀ ਗੱਡੀ ਹੈ।
ਉਹ ਨਹੀਂ ਭਰਾ, ਆ ਸੁੱਖ ਰਤੀਆ ਦੇ ਕਹਿੰਦੇ ਗੱਡੀ ਆ ਤੇ ਸੁੱਖ ਰਤੀਆ ਦੇ ਨਹੀਂ ਵਿੱਚ।
ਉਹ ਗੁਰੂ ਦੀ ਹੈ, ਉਹਦੀ ਆਪਣੀ ਨਹੀਂ ਹੈ, ਮੰਗਵੀਂ ਹੈ।
ਹਾਂ ਮੰਗਵੀਂ ਆ, ਠੀਕ ਹੈ।
ਹਾਂ,
ਚੱਲ ਆਵਾਜ਼ ਦੇ ਗਵਣ ਫੱਟਾ ਮੈਡਮ ਨੂੰ ਭਾ ਵਿੱਚ।
ਗਵਾਨ ਵਟਾ, ਗਵਾਨ ਵਟਾ, ਨਹੀਂ ਜਾਏਗਾ ਕੋਈ ਵੀ।
ਉਹ ਆਪ ਤੇਰੇ ਮੂੰਹ ਵੱਲ ਵੇਂਦੇ ਸਾਰੇ। ਕੋਈ ਨਹੀਂ ਜਾਵੇਗਾ ਤਾਂ ਉਹ।
आओ यार, कोई फायदा नहीं अब खाली जाने का।
ਚਲੋ ਵੀ ਮਿੱਤਰੋ, ਚੱਲੇ ਹੁਣ ਆਪਾਂ ਕਰੇਨਾ ਤੇ। ਬਹੁਤ ਟਾਈਮ ਫਿਲਟਰ ਆ ਲੈ ਲਿਆ, ਫਿਲਟਰ ਨਹੀਂ ਆਪਾਂ ਛੱਡਦੇ।
ले ले ले
ਤੇ ਹੁਣ ਕਰੇਨਾ ਤੇ ਜਾ ਕੇ ਦੇਖਦੇ ਕੀ ਮਾਹੌਲ ਚੱਲ ਬੰਦਾ। ਹਾਂ ਨਹੀਂ, ਇੱਧਰ ਬਹੁਤ ਕਚਰਾ ਮੁੰਬਈ 'ਚ।
ਮਾਸ।
ਮੁੰਬਈ ਕਹਿੰਦੇ ਆ ਸੋਹਣੀ ਬੜੀ, ਸੋਹਣੀ ਬੜੀ ਹੈ, ਕੁਝ ਨਹੀਂ ਗਰਮੀ।
ਉਹ ਪੁਰਾਣੀ ਬੰਬੇ ਸੋਹਣੀ ਹੈ, ਇਹ ਤੇ ਬਣਨ ਦੀ ਹਲੇ।
ਹਾਂ
ਅੱਲਾਹੁ ਅਕਬਰ।
ਹਾਂ, ਜਿੱਦਣ ਮੈਂ ਆਉਣ ਨਹੀਂ ਦਿਆ ਤੇ ਮੰਮੀ ਨੂੰ ਮੈਂ ਕਿਹਾ, ਮੈਂ ਕਿਹਾ ਪਹਿਲਾਂ ਮੈਂ ਉਹਨੂੰ ਕਿਹਾ ਮੁੰਬਈ ਜਾਣਾ, ਫੇਰ
ਆਹੋ। सारे कौन सी नदी है ये? ये नदी कौन सी है?
ਪਹਿਲਾਂ ਗੱਲ ਸੁਣ,
ये गाठी नदी, गाठी।
ਉਹ ਗੱਲ ਸੁਣ ਮੇਰੀ,
गाठी नदी। पानी आता है इसमें?
बारिश में आता है। अभी ये खारा पानी है।
अभी तो खाली है ना।
ਮੇਰੀ ਗੱਲ ਸੁਣ। ਮੰਮੀ ਜਿੱਦਣ ਮੈਂ ਆਉਣ ਨਹੀਂ ਦਿਆ, ਮੰਮੀ ਨੂੰ ਮੈਂ ਕਿਹਾ
अच्छा यार। हाँ हाँ, थोड़ा बनता है।
ਮੰਮੀ ਨੂੰ ਕਿਹਾ, ਮੰਮੀ ਨੂੰ ਮੈਂ ਨਾ ਕਿਹਾ, ਮੈਂ ਕਿਹਾ ਮੁੰਬਈ ਤੋਂ ਪਿੱਛੇ ਆ।
हाँ,
ਕਹਿੰਦੀ ਕਦੇ ਤੂੰ ਕਹਿ ਦੇਣਾ ਬੰਬੇ ਚੱਲਿਆ, ਕਦੇ ਕਹਿ ਦੇਣਾ ਮੁੰਬਈ ਚੱਲਿਆ। ਮਾਂ ਉਹ ਹੀ ਮੁੰਬਈ ਨੂੰ ਬੰਬੇ ਕਹਿੰਦੇ।
दो, हाँ, दो बन गए थे ना।
ਹਾਂ
ਅਰੇ ਚੰਗਾ ਹੈ ਜਦ ਮੈਂ
ਕੀ ਲੈ ਕੇ ਆਇਆ ਏ?
ਆਇਲ, ਆਇਲ ਤੇ ਗਰੀਸ।
ਹੈਂ, ਆਇਲ ਤੇ ਗਰੀਸ।
ਆ ਬਦਮਾਸ਼ੀ ਸ਼ੁਰੂ
ਮੂੰਹ ਦਿਖਾ। ਲੋ ਮਿੱਤਰੋ, ਸਾਰੇ ਬੰਦੇ ਦੇ ਕੰਮ ਕਰਨ।
ਬਦਮਾਸ਼ੀ ਸ਼ੁਰੂ ਕਰ ਲਈ ਹੈ ਮੈਂ ਹੁਣ।
ਉਹ ਵੈਰ ਇਹਦੀ ਚੇਂਜ ਕੀਤੀ ਆ, ਪੁਰਾਣੀ ਵਾਲੀ ਲਾ ਕੇ ਨਵੀਂ ਪਾਈ। ਇਹਦੇ ਗਰੀਸ ਆ ਗਈ ਆ, ਇਹ ਹਾਈਡ੍ਰੋਲਿਕ ਇਹਦੇ ਚ ਪਾਉਣਾ, ਅੱਕੇ ਰਿਪੋਰਟ ਕਰਨਾ ਕੰਮ। ਇਹ ਕਿੱਥੋਂ ਦਾ ਪਾ? ਇਹ ਕਿੱਥੋਂ ਦਾ?
ਮੈਂ ਜੰਮੂ ਦਾ।
ਜੰਮੂ ਦਾ, ਜੰਮੂ ਤਵੀ।
ਪਾ ਤੂੰ ਕਿੱਥੇ ਦਾ?
ਜੰਮੂ ਤਵੀ।
ਜੰਮੂ ਤਵੀ ਦਾ।
ਅੱਛਾ,
ਭਾ ਦੀ ਨਾ ਵੀਡੀਓ।
ਕਿਹੜੇ ਭਾ ਦੀ?
ਲੈ ਵੀ ਭਾ, ਬੜੀ ਜੱਦ ਜੱਦ ਯਾਦ ਕੀ ਕਹਿੰਦੇ ਹੁੰਦੇ, ਜੱਦੋ ਜਹਿਦ ਕਰਨ ਤੋਂ ਬਾਅਦ ਭਾ ਦੀ ਹੁੱਕ ਭਰੀ ਆ। ਨਵਾਂ ਰੱਸਾ ਪਾਇਆ, ਪੁਰਾਣਾ ਰੱਖਿਆ ਤੇ ਬੂਮ ਅੱਗੇ ਕੀਤਾ। ਭਾ ਠੀਕ ਹੈ, ਓਕੇ?
ਓਕੇ ਜੀ, ਓਕੇ, ਵਧੀਆ।
ਪਾਰਟੀ ਕਰੇਗਾ ਹੁਣ?
ਪਾਰਟੀ ਕਰ ਦਾਂਗੇ।
ਚੱਲ ਠੀਕ। ਉਹ ਦੇਖ ਲੋ ਤਾਂ ਵਾਸੀਆਂ ਮਾਰੀ ਜਾਂਦਾ। ਤੇ ਹੁਣ ਲੱਗੇ ਆਪਾਂ ਬੂਮ ਚੁੱਕਣ, ਬੂਮ ਚੁੱਕਣ ਪਤਾ ਨਹੀਂ ਅੱਜ
ਚਲੋ ਮੇਨ ਕੰਮ ਸਾਡਾ ਉਹ ਮੁੱਕ ਗਿਆ ਤੇ ਰਹਿ ਗਈ ਟੀਪੀਆਈ ਹੋਣ ਵਾਲੀ, ਬਸ ਇਹੋ ਰਹਿ ਗਿਆ ਕੰਮ।
ਟੀਪੀਆਈ ਹੋਣ ਵਾਲੇ ਬਸ। ਮੁੜ ਕੇ ਭਾ ਬੁੱਗੀਆਂ ਪਾਊ ਇੱਥੇ, ਚੁੱਕੂ ਗਾਡਰ ਠਾੜ ਠਾੜ।
ਮੁੜ ਕੇ ਭਾਈ ਪਾਵਾਂਗੇ ਖਲਾਰੇ ਹੈਂ, ਪੂਰੇ ਕਮਾਵਾਂਗੇ ਯਾਰ, ਤੁਹਾਨੂੰ ਯਕੀਨ ਹੀ ਨਹੀਂ ਆ।
ਘਮਾਵੇਂਗਾ ਗਾਡਰ ਪੂਰੇ? ਘਮਾਵੇਂਗਾ ਗਾਡਰ? ਲੈ ਯਕੀਨ,
ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ
ਇਹ ਚ ਯਕੀਨ ਵਾਲੀ ਗੱਲ ਕਰਦੀ। ਮੈਂ ਤੈਨੂੰ ਇਹ ਮੈਂ ਤੈਨੂੰ ਇਹ ਗੱਲ ਕਹਿਣ,
ਨਹੀਂ ਯਕੀਨ ਵਾਲੀ ਗੱਲ ਤੇ ਤਾਂ ਹੀ ਆ ਕਿ ਤੁਸੀਂ ਕਹਿਣ ਦੇ ਹੁੱਕ ਨਹੀਂ ਭਰਨੀ ਆਉਂਦੀ। ਹੁੱਕ ਭਰਾ ਮੈਂ ਭਰ ਦਿੰਦਾ, ਜਾ ਉਹਨੂੰ ਖੋਲ ਦੇ ਫੇਰ
ਚੱਲ ਖੋਲ ਦੇਣੇ।
ਲੈ ਖੋਲ ਦੇਣਾ।
ਉਹ ਪਾ ਕਹਿੰਦਾ ਉਹ ਖੋਲੋ ਦੁਬਾਰਾ, ਮੈਂ ਭਰਨੀ ਆ। ਕਹਿੰਦਾ ਮੈਂ ਭਰਨੀ ਆ, ਦੁਬਾਰਾ ਖੋਲੋ। ਲੈ ਭਾ ਫਿਰ।
ਵਧੀਆ ਵਧੀਆ ਭਾਜੀ।
ਚੱਲ ਠੀਕ ਹੈ, ਗਾਡਰ ਕੱਢਾਂਗੇ ਹੁਣ ਕੱਲ ਪਰਸੋਂ ਤੱਕ।
ਓਕੇ, ਗਾਡਰ ਕੱਢਾਂਗੇ ਕੱਲ ਪਰਸੋਂ ਤੋਂ ਰੋਜ਼ ਦੇ ਪੰਜ।
ਫੇਰ ਸਾਡੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ,
ਸਰਕਾਰੀ ਨਹੀਂ,
ਸਬਸਕ੍ਰਾਈਬ ਜੀ।
ਸਬਸਕ੍ਰਾਈਬ।
ਉਹ ਨਹੀਂ ਲੈਣਾ, ਉਹ ਨਾਂ ਨਹੀਂ ਲੈਣਾ ਹੁੰਦਾ।
ਚੱਲ ਕੇ ਘੰਟੀ ਦਬਾ ਦਿਓ, ਘੰਟੀ ਦਬਾ ਕੇ ਜਾਓ, ਲਾਈਕ ਸ਼ੇਅਰ ਕਮੈਂਟ ਕਰਕੇ ਜਾਇਓ।
ਘੰਟੀ ਦਬਾਇਓ, ਲਾਈਕ ਕਰਿਓ, ਲਾਈਕ ਸ਼ੇਅਰ ਕਮੈਂਟ ਕਰਕੇ ਜਾਓ, ਸਾਡੇ ਬਲੌਗ ਜ਼ਰੂਰ ਦੇਖਿਆ ਕਰੋ।
ਸਾਡੇ ਬਲੌਗ ਜ਼ਰੂਰ ਦੇਖਿਆ ਕਰੋ, ਸਾਨੂੰ ਇਹ ਨਾ ਗੇਲੀ ਨਾ ਕਰਿਆ ਕਰੋ ਤੇ ਦੇਖ ਕੇ ਦੱਸ ਕੇ ਜਾਇਆ ਕਰੋ ਕਿੱਦਾਂ ਦੇ ਲੱਗਦੇ ਨਾ ਵੀ, ਤੇ ਵਧੀਆ ਲੱਗਦੇ ਆ।
ਹਾਂਜੀ ਠੀਕ।
ਕੀ ਲੈ ਕੇ ਆਈਏ ਤੁਹਾਡੇ ਲਈ, ਕੀ ਕਰੀਏ ਨਵੇਂ ਤੋਂ ਨਵਾਂ। ਉਹ ਪੁਲ ਥੱਲਿਓਂ ਕੱਢਣੇ ਗਾਡਰ। ਓਕੇ ਰਿਪੋਰਟ, ਮਿਲਦੇ ਤੁਹਾਨੂੰ ਅੱਗੇ। ਜੋ ਵੀ ਮਿੱਤਰੋ ਟਰਾਲੇ ਤੇ ਕਰਨ ਲੱਗੇ। ਉਹ ਬਸ ਕਰ, ਸਵਿੰਗ ਕਰ। ਮਿੱਤਰੋ ਕਰਨ ਲੱਗਾ ਬੰਦਾ, ਦੇਖਦੇ ਆ ਕੀ ਬਣਦਾ। ਇਹਦੇ ਨਾਲ ਆਪਾਂ ਲੋਡ ਚੈੱਕ ਕਰਾਉਣਾ ਉਧਰ। ਇਹ ਪੀਸ ਦੇ ਨਾਲ ਆਪਾਂ ਉਧਰ ਆਪਣੀ ਕ੍ਰੇਨ ਦਾ ਲੋਡ ਚੈੱਕ ਕਰਾਉਣਾ। ਉਹ ਅੱਗੇ ਕ੍ਰੇਨ ਦੀ ਹੋਈ ਹੈ ਇਹਦੀ ਟੀਪੀਆਈ ਤੇ ਹੁਣ ਆਉਂਦੀ ਹੈ ਇਹਦੀ ਇਹਦੀ ਟੀਪੀਆਈ ਤੋਂ ਬਾਅਦ ਆਪਣੇ ਕ੍ਰੇਨ ਤੇ ਜਾਣਾ। ਉਹ ਸਮਾਨ ਲੋਡ ਕੀਤਾ ਜਿਹੜਾ, ਉਹਨੂੰ ਲੈ ਕੇ ਆਪਾਂ ਆਪਣੀ ਕ੍ਰੇਨ ਤੇ ਜਾਣਾ।
ਉਹ
ਜੁੜੇ ਰਹੋ ਤੁਸੀਂ ਆਪਣੇ ਨਾਲ, ਗਾੜੀ ਦਿਖਾਉਣੇ ਤੁਹਾਨੂੰ ਗੱਲਬਾਤ। ਕੈਸਾ
ਉਹ ਕਹਿੰਦੇ ਬੜੀਆਂ ਇਹਦਾ ਹੱਲ ਕਰਾਓ ਯਾਰ, ਕੀ ਗਲਤ ਪਾ ਕੇ ਛੱਡਿਆ ਆ ਦੇ ਥੱਲੇ।
ਕਿਹੜਾ ਉਹ ਤੇ ਪਾਇਆ ਨਾ ਉਹਦੇ ਚ ਜਿਹੜਾ ਉਹਨੇ ਪ੍ਰੈਸ਼ਰ ਜਿਹਾ ਕੱਢਿਆ, ਉਹਦਾ ਨਿਕਲਿਆ ਇਹ।
ਠੀਕ ਹੈ, ਮਿੱਟੀ ਪਵਾਓ ਨਾ ਹੁਣ ਇਹਦੇ।
ਮਿੱਟੀ ਪਾ ਦੇਣੀ, ਪਾ ਦੇਣੀ, ਪਾ ਦੇਣੀ, ਪਾਓ ਜੀ, ਹੁਣੇ ਪਾ ਦੇ। ਲੋ ਵੀ ਮਿੱਤਰੋ, ਇਹਦੀ ਟੀਪੀਆਈ ਦਾ ਪੇਚਾ ਪਾ ਲਿਆ ਆਪਾਂ ਫੇਰ ਚੈਨਾਂ ਨੂੰ ਤੇ ਕਾਰ ਬਾਡੀ ਨੂੰ। ਇਹ ਕ੍ਰੇਨ ਹੁਣ ਦੇਖੋ ਓਕੇ ਕਰਦੇ ਕਿ ਨਹੀਂ। ਉਹ ਜਿਹੜਾ ਖਲੋਤਾ ਟੋਪੀ ਹੈਲਮਟ ਵਾਲਾ, ਉਹਨੇ ਓਕੇ ਕਰਨੀ। ਦੋ ਉਹ ਫਿਰਦੇ ਆ, ਉਹ ਕੁਛ ਨਾ ਕੁਛ ਆਣ ਕੇ ਕਹਿੰਦੇ ਹੀ ਰਹਿੰਦੇ। ਦੇਖਦੇ ਹੁਣ ਕੀ ਬਣਦਾ, ਇਹ ਕ੍ਰੇਨ ਓਕੇ ਹੁੰਦੀ ਕਿ ਨਹੀਂ। ਬੂਮ ਦੇ ਵਿੱਚ ਇੱਕ ਦੋ ਪੈਪ ਟੁੱਟੇ ਆ, ਉਹ ਵੈਲਡਿੰਗ ਕਰਾਉਣੇ ਆ।
ਉਹ ਲੱਗ ਜਾਂਦਾ ਕਿਤੇ। ਟੀਵਟੀ ਵਾਲੇ ਆ ਗਏ ਇਸ ਵੇਲੇ ਸਭ। ਲੋ ਵੀ ਮਿੱਤਰੋ, ਆ ਬਰੀਆਂ ਕਰੇਨਾਂ ਦੇ ਆ ਗਏ ਚੈੱਕ ਕਰਨ। ਆਪਾਂ ਬੂੰ ਡਾਉਣ ਮਾਰਿਆ, ਇਹਨੇ ਵੀ ਡਾਊਨ ਮਾਰ ਕੇ ਦਿਖਾਤਾ। ਤੇ ਦੇਖਦੇ ਆ ਕੀ ਕਰਦੇ।
नहीं, इसका था पहले।